ਸਰ ਜਿਹੜੀ ਡੈੱਡ ਵਾਡੀ ਬਿੱਲੀ ਦਾ ਕੀ ਮਾਮਲਾ ਹੈ ਅੱਜ ਦਾ ਜੀ ਇਸ ਤਰ੍ਹਾਂ ਜੀ ਅੱਜ ਸਾਨੂੰ ਕਰੀਬ 2-3 ਵਜੇ ਦੁਪਹਿਰ ਤੋਂ ਬਾਅਦ ਵੇਲੇ ਸਾਨੂੰ ਇੱਕ ਇਤਰਾਹ ਮਿਲੀ ਥਾਣਾ ਸਦਰ ਬਟੰਡਾ ਪੁਲਿਸ ਨੂੰ ਕਿ ਵਹਿਮਰਦਵਾਨਾਂ ਦੇ ਜਿਹੜਾ ਸੂਏ ਦੇ ਨਾਲ ਖੇਤ ਹੈਗੇ ਆ ਹਰਵਿੰਦਰ ਸਿੰਘ ਪੁੱਤਰ ਦਰਸ਼ਨ ਸਿੰਘ ਵਾਸੀ ਵਹਿਮਰਦਵਾਨਾਂ ਉਹਦੇ ਝੋਨੇ ਦੇ ਖੇਤ ਜਿਹੜੇ ਹੈਗੇ ਆ ਉਹਨਾਂ ਦੇ ਵਿੱਚ ਤੇ ਜਿਹੜਾ ਉੱਥੇ ਟਿਊਬਲ ਲੱਗਿਆ ਹੋਇਆ ਉਹਦੀ ਡਿੱਗੀ ਦੇ ਵਿੱਚ ਡੈੱਡ ਵਾਡੀ ਪਈ ਹੈ ਤਾ ਜਾ ਕੇ ਦੇਖਿਆ ਤਾਂ ਇੱਕ ਬਾਡੀ ਪਈ ਸੀਗੀ ਜਿਹਦੇ ਸੱਟਾਂ ਦੇ ਨਿਸ਼ਾਨ ਸੀਗੇ ਤਾਂ ਉਹਦੀ ਸ਼ਲਾਖਤ ਜਿਹੜੀ ਹੈਗੀ ਹੈ ਉਹ ਗੌਰਵ ਉਰਫ ਗੋਪਾਲ ਸਿੰਘ ਪੁੱਤਰ ਸਰਿੰਦਰ ਸਿੰਘ ਉਰਫ ਸਿੰਘਲਾ ਵਾਸੀ ਕਲੋਨੀਆ ਬੱਲੂਆਣਾ ਤੇ ਵਜੋਂ ਹੋਈ ਹੈ ਇਹਦੀ 22 ਸਾਲ ਦੀ ਉਮਰ ਪਤਾ ਲੱਗਿਆ ਤੇ ਇਹ ਜਿਹੜੀ ਬਾਡੀ ਹੈਗੀ ਹੈ ਅਸੀਂ ਪੋਸਟਮਾਰਟਮ ਲਈ ਇਹਦੀ ਹਸਪਤਾਲ ਭੇਜ ਦਿੱਤੀ ਕੀ ਹੈ ਬਟੰਡੇ ਤੇ ਉਹਦੇ ਜਿਹੜੇ ਪੀੜਤ ਹੈਗੇ ਆ ਪਰਿਵਾਰ ਵਾਲੇ ਜੋ ਵੀ ਜਿਸ ਤਰ੍ਹਾਂ ਦੀ ਉਹ ਕਾਰਵਾਈ ਕਰਾਉਣਗੇ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਜੋ ਵੀ ਕਾਨੂੰਨੀ ਕਾਰਵਾਈ ਹੈਗੀ ਉਹ ਕੀਤੀ ਜਾ ਰਹੀ ਹੈ